ਕਈ ਵਾਰ ਆਪਾਂ ਇਹ ਮਹਿਸੂਸ ਕਰਦੇ ਆ ਕਿ ਯਾਰ ਮਾੜੇ ਬੰਦੇ ਨਾਲ ਵੈਰ ਪੈਣ ਵਾਲੀ ਗੱਲ, ਅਸੀਂ ਤੇ ਨਹੀਂ ਦੱਸਣਾ। ਉਹਦੇ ਵਾਸਤੇ ਸਰਕਾਰ ਨੇ ਇੱਕ WhatsApp number ਜਾਰੀ ਕੀਤਾ, ਜਿਹੜਾ ਸਿੱਧਾ ਚੀਫ ਮਿਨਿਸਟਰ ਦੇ ਦਫ਼ਤਰ ਦੇ ਵਿੱਚ ਚੱਲਦਾ, 9779100200। ਨਸ਼ਾ ਵੇਚਣ ਵਾਲੇ ਦੇ, ਪੀਣ ਵਾਲੇ ਦਾ ਤੁਸੀਂ ਇੱਥੇ ਸ਼ਿਕਾਇਤ ਕਰੋਗੇ, ਨਾਂ ਲਿਖੋਗੇ, ਪਿੰਡ ਲਿਖੋਗੇ, ਪੁਲਿਸ ਸਟੇਸ਼ਨ ਲਿਖੋਗੇ, ਜ਼ਿਲ੍ਹਾ ਲਿਖੋਗੇ, ਤੇ ਉਹ 'ਤੇ ਇਮੀਡੀਏਟਲੀ ਐਕਸ਼ਨ ਹੋਊਗਾ, ਉਹਨੂੰ ਪੁਲਿਸ ਜਿਹੜੀ ਉਹ 'ਤੇ ਕਾਰਵਾਈ ਕਰੂਗੀ। ਤੁਸੀਂ ਮੇਰੇ ਧਿਆਨ 'ਚ ਲਿਆਓ, ਪੁਲਿਸ ਦੇ ਧਿਆਨ 'ਚ ਲਿਆਓ, ਜੇ ਪੁਲਿਸ ਨਹੀਂ ਕੁਝ ਕਰਦੀ ਤਾਂ ਮੈਨੂੰ ਜ਼ਰੂਰ ਦੱਸੋ। ਆਪਾਂ ਕੰਮ ਕਰਨਾ ਇਮਾਨਦਾਰੀ ਨਾਲ। ਆ ਗੁਰੂ ਘਰ ਖਲੋਤੇ ਆ, ਇੱਕ ਗੱਲ ਦੀ ਸਹੁੰ ਤੁਹਾਨੂੰ ਵੀ ਅੱਜ ਖਵਾਉਣੀ ਆ, ਮੈਂ ਤੇ ਖਾਧੀ ਕਿ ਭਾਈ ਮੈਂ ਕਿਸੇ ਨਸ਼ਾ ਵੇਚਣ ਵਾਲੇ ਦੀ ਮਦਦ ਨਹੀਂ ਕਰਨੀ, ਭਾਵੇਂ ਮੈਨੂੰ ਵੋਟ ਪਵੇ ਤੇ ਭਾਵੇਂ ਮੈਨੂੰ ਨਾ ਪਵੇ। ਮੇਰੇ ਵੀਰੋ, ਗੱਲ ਇਹ ਆ, ਵੇਖੋ, ਰੱਬ ਨੇ ਆਪਾਂ ਨੂੰ ਸਭ ਤੋਂ ਉੱਚਾ ਤੇ ਸੁੱਚਾ ਜੀਵਨ ਦਿੱਤਾ। ਜੇ ਆਪਾਂ ਅੱਜ ਆਪਣੇ ਬੱਚੇ ਨਾ ਬਚਾ ਸਕੇ ਤੇ ਫਿਰ ਤੇ ਬੜੀ ਮਾੜੀ ਗੱਲ ਹੈ। ਇਹ ਸਾਡਾ ਪੰਜਾਬ ਜਿਹੜਾ ਰੰਗਲੇ ਪੰਜਾਬ ਦੇ ਨਾਂ ਤੇ ਜਾਣਿਆ ਜਾਂਦਾ ਸੀ, ਸਾਡੀ ਗੁਰੂਆਂ ਪੀਰਾਂ ਦੀ ਧਰਤੀ, ਤੇ ਅੱਜ ਮੈਨੂੰ ਲੱਗਦਾ ਕਿ ਜਿਹੜੀ ਉਹ ਨਜ਼ਰ ਲੱਗਦੀ ਉਹਨੂੰ ਦਿਖਾਈ ਦੇ ਰਹੀ ਹੈ। ਇੱਕ ਸਮਾਂ ਹੁੰਦਾ ਹੀ ਆ, ਤੁਹਾਡੇ ਪਿੰਡ ਗੁਆਂਢ ਚੱਲ ਜਾਓ ਤੇ ਟੂਰਨਾਮੈਂਟ ਹੁੰਦੇ ਚੰਨਣ ਕੇ ਹੋਏ ਆ, ਨੈਸ਼ਨਲ ਲੈਵਲ ਦੇ ਪਲੇਅਰ ਹੋਏ ਆ, ਤੇ ਅੱਜ ਗਰਾਊਂਡਾਂ 'ਚ ਗੋਡੇ ਗੋਡੇ ਘਾਹ ਉੱਗੇ ਤੇ ਬੂਟੀ ਉੱਗੀ ਆ, ਬੱਚੇ ਗਰਾਊਂਡਾਂ 'ਚ ਜਾਣੋਂ ਹਟ ਗਏ ਤੇ ਬੱਚੇ ਜਿਹੜੇ ਉਹ ਨਸ਼ੇ ਵਾਲੇ ਪਾਸੇ ਲੱਗ ਗਏ, ਕੁਝ ਮੋਬਾਈਲਾਂ ਨੇ ਖਾ ਲਏ। ਸੋ ਮੇਰੀ ਬੇਨਤੀ ਆ, ਆਪਾਂ ਸਾਰੇ ਰਲ ਮਿਲ ਕੇ ਇੱਕ ਗੱਲ ਦਾ ਤਹੱਈਆ ਕਰੀਏ ਕਿ ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਜੇ ਕੋਈ ਤੁਹਾਨੂੰ ਲੱਗਦਾ ਕਿ ਤੁਹਾਡੇ ਵੱਸੋਂ ਬਾਹਰ ਆ, ਮੇਰੇ ਧਿਆਨ 'ਚ ਜ਼ਰੂਰ ਲਿਆਓ। ਇਹ ਗੱਲ ਦਾ ਮਨ ਬਣਾ ਲਓ, ਇਹ ਮਤ ਸੋਚਿਓ ਕਿ ਮੇਰੇ ਪਿੰਡ 'ਚ ਨਸ਼ਾ ਨਹੀਂ ਜਾਂ ਮੇਰੇ ਘਰ 'ਚ ਨਸ਼ਾ ਨਹੀਂ। ਜੇ ਗਵਾਂਢ ਦੇ ਪਿੰਡ 'ਚ ਨਸ਼ਾ ਵਾ, ਤੁਹਾਡੇ ਗਵਾਂਢੀ ਦੇ ਘਰ ਨਸ਼ਾ ਵਾ, ਜੇ ਅੱਗ ਲੱਗੀ ਆ, ਸੇਕ ਤੁਹਾਡੇ ਘਰ ਜ਼ਰੂਰ ਆਊਗਾ। ਮੇਰੀ ਗੱਲ ਯਾਦ ਰੱਖਿਓ। ਜੇ ਇਹਨੂੰ ਇੱਥੇ ਹੀ ਦੱਬ ਲਾਂਗੇ ਤੇ ਬਚਾਅ ਹੋ ਸਕਦਾ। ਜੇ ਇਹਨਾਂ ਦੇ ਘਰਾਂ ਦੇ ਵਿੱਚ ਇਹ ਨਸ਼ਾ ਘਰ ਕੀਤਾ, ਉਹਨਾਂ ਪਰਿਵਾਰਾਂ ਦਾ ਇੱਥੇ ਹੀ ਨਰਕ ਹੈ। ਨਾ ਉਹ ਬੰਦਾ ਮਾਂ ਨੂੰ ਮਾਂ ਸਮਝਦਾ, ਨਾ ਭੈਣ ਨੂੰ ਭੈਣ, ਨਾ ਪਿਓ ਨੂੰ ਪਿਓ। ਤੇ ਮੇਰੇ ਵੀਰੋ, ਨਰਕ ਦੀ ਜ਼ਿੰਦਗੀ ਉਹ ਪਰਿਵਾਰ ਬਤੀਤ ਕਰ ਰਿਹਾ ਤੇ ਭਾਂਡਿਆਂ ਤੱਕ ਉਹਨਾਂ ਬੰਦਿਆਂ ਨੇ ਵੇਚ ਕੇ ਖਾ ਲਏ ਤੇ ਵਿਚਾਰੇ ਮਾਂ ਪਿਓ ਜਿਹੜੇ ਉਹ ਬੇਵਸ ਹੋ ਹੋ ਕੇ ਰੋਂਦੇ ਆ ਕਈ ਵਾਰ। ਸੋ ਸਾਡੀ ਤੇ ਇਹੋ ਬੇਨਤੀ ਆ ਕਿ ਤਕੜੇ ਹੋ ਕੇ ਜਿਹੜੀ ਸਰਕਾਰ ਨੇ, ਸੀਐਮ ਸਾਹਿਬ ਨੇ ਮੁਹਿੰਮ ਚਲਾਈ ਆ, ਇਹਦੇ ਵਿੱਚ ਯੋਗਦਾਨ ਪਾਓ, ਇਹਨਾਂ ਮਾੜੇ ਅਨਸਰਾਂ ਨੂੰ ਆਪਾਂ ਨੱਥ ਪਾ ਸਕੀਏ। ਇਸ ਗੱਲ ਦੀ ਤੁਹਾਨੂੰ ਅੱਜ ਸਹੁੰ ਖਵਾਉਣੀ ਆ, ਪ੍ਰਣ ਵੀ ਕਰਾਉਣਾ। ਦੂਜੀ ਗੱਲ, ਤੁਸੀਂ ਸਾਰੇ ਬਹੁਤ ਸਤਿਕਾਰਯੋਗ ਜੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਤੁਹਾਡੀ ਪੰਚਾਇਤ ਜਿਹੜੀ ਆ, ਉਹ ਇੱਕੇ ਘਰ ਦੇ ਵਿੱਚ ਚੱਲਦੀ ਸੀ। ਔਰ ਐਤਕੀ ਤੁਸੀਂ ਬੰਦੇ ਬਦਲੇ, ਪੰਚਾਇਤ ਬਦਲੀ ਆ। ਮੇਰੇ ਹਿਸਾਬ ਨਾਲ ਕਿ ਜੋ ਇਹ ਪੰਚਾਇਤ ਜਿਹੜੀ ਆ ਬੜੀ ਇਮਾਨਦਾਰੀ ਨਾਲ ਤੇ ਵਧੀਆ ਕੰਮ ਕਰਦੀ ਹੈ। ਗੁੱਸਾ ਨਾ ਕਰ ਜਿਓ, ਜੇ ਇਹ ਵੀ ਕੋਈ ਗਲਤ ਕੰਮ ਕਰਨਗੇ ਤੇ ਭਾਵੇਂ ਇਹਨਾਂ ਦੀ ਵੀ ਸ਼ਿਕਾਇਤ ਲਾ ਦਿਓ ਮੇਰੇ ਕੋਲ। ਇਹਨਾਂ ਨੂੰ ਵੀ ਆਪਾਂ ਚਲੋ ਮੇਰੇ ਭਰਾ ਨੇ ਆ ਦੋ ਮੇਰੇ ਕੋਲ ਨਿੱਕੇ ਨਿੱਕੇ ਜਿਹੇ ਆ, ਇੱਕ ਇਹ ਇੱਕ ਹੋਰ ਹੈਗਾ, ਉਹ ਕਿੱਥੇ ਆ? ਇਹ ਬੜੇ ਤੇਜ਼ ਆ, ਕਿੱਥੇ ਆ? ਆਹ ਵੇਖੋ ਇੱਕ ਆ ਜੀ, ਸੱਜੇ ਖੱਬੇ ਖਲੋਤੇ ਮੇਰੇ ਤੋਂ। ਇਹ ਵੀ ਹਨੇਰੀ ਲਈ ਆਉਂਦੇ ਆ, ਆ ਭਾਜੀ ਗਲੀ ਨਹੀਂ ਬਣੀ, ਭਾਜੀ ਸੀਵਰ ਨਹੀਂ ਪਿਆ, ਸਾਡੀ ਫਿਰਨੀ ਨਹੀਂ ਪਈ। ਬਹੁਤ ਵਧੀਆ ਗੱਲ ਹੈ। ਇਹ ਕਦੀ ਇਹਨਾਂ ਮੈਨੂੰ ਮਾੜੇ ਕੰਮ ਵਾਸਤੇ ਨਹੀਂ ਪ੍ਰੇਰਿਆ ਕਿ ਆਹ ਹੋ ਗਿਆ ਜੀ, ਉਹ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਮਤਲਬ ਜਦੋਂ ਕੰਮ ਕਰਦੇ ਆ ਪਿੰਡ ਦੀ ਡਿਵੈਲਪਮੈਂਟ ਬਾਰੇ ਸੋਚਦੇ ਆ। ਇਹਨਾਂ ਨੇ ਮੈਨੂੰ ਦੋ ਚਾਰ ਕੰਮ ਕਹੇ, ਇੱਕ ਮੈਨੂੰ ਸਟੇਡੀਅਮ ਦਾ ਕੰਮ ਕਿਹਾ, ਉਹ ਮੈਨੂੰ ਤੇ ਨਾ ਪਹਿਲਾਂ ਨਾ ਲਿਖਦੇ ਤੇ ਮੰਗਾਂ ਬੜੀਆਂ ਟਾਈਪ ਕਰਾਈਆਂ ਜੀ। ਹੈਂ, ਇਹਨਾਂ ਨੇ ਇੱਕ ਸੀਵਰੇਜ ਦੀ ਮੰਗ ਰੱਖੀ ਆ, ਮੈਨੂੰ ਉਹਦਾ ਐਸਟੀਮੇਟ ਲਵਾ ਕੇ ਦਿਓ, ਆਪਾਂ ਉਹ ਵੀ ਸਰਕਾਰ ਕੋਲ ਲੈ ਕੇ ਜਾਂਦੇ ਆ, ਬਾਬਾ ਮਿਹਰ ਕਰੇ ਉਹ ਕਰਾ ਦਿੰਦੇ ਆ। ਆਹ ਤੁਹਾਨੂੰ ਮੈਂ ਇੱਕ ਖੇਡ ਸਟੇਡੀਅਮ ਪਵਾ ਦੂੰਗਾ ਐਤਕੀ। ਮਨਜੋਤ ਆ ਨੋਟ ਕਰ ਲਓ, ਖੇਡ ਸਟੇਡੀਅਮ ਦਾ ਲਿਖ ਲਓ। ਹਸਪਤਾਲ ਕਿਹੜਾ ਜੀ, ਕਾਹਦਾ ਹਸਪਤਾਲ ਹੈ? ਹੈਂ, ਨਹੀਂ ਕਿਹੜਾ ਹਸਪਤਾਲ ਹੈ? ਸਰਕਾਰੀ ਹਸਪਤਾਲ ਹੈ। ਅੱਛਾ, ਕਲੀਨਿਕ ਬਣਾ ਤੁਹਾਨੂੰ, ਇਹ ਵੀ ਲਿਖ ਲੈ ਕਾਕਾ, ਹਸਪਤਾਲ ਅਪਗ੍ਰੇਡ। ਇੱਕ ਤੁਸੀਂ ਸੜਕਾਂ ਦੀ ਮੰਗ ਕੀਤੀ ਹੈ, ਸੜਕ ਮੱਤੇਵਾਲ ਭੋਏ ਤੇ ਮੱਤੇਵਾਲ ਤੋਂ ਚਗਾਵਾਂ, ਇਹ ਮੈਨੂੰ ਪਤਾ ਤੁਸੀਂ ਕਿਹੜੀ ਗੱਲੋਂ ਬਣਾਉਣੀ ਚਾਹੁੰਦੇ ਜੀ। ਇਹ ਤੁਸੀਂ ਟੋਲ ਤੋਂ ਬਚਣਾ ਚਾਹੁੰਦੇ ਕਿ ਟੋਲ ਤੋਂ ਬਾਹਰੋਂ ਬਾਹਰ ਨਿਕਲ ਜਾਇਆ ਕਰਾਂਗੇ, ਹੈਂ? ਤੇ ਓਨੇ ਕੁ ਟੋਲ ਦੇ ਪੈਸੇ ਲੱਗਣੇ, ਓਨੇ ਕੁ ਸੜਕ ਦੇ ਆਉਣ ਲੱਗ ਜਾਣੇ, ਤੇ ਆਪਾਂ ਕੋਲੋਂ ਬਣਾ ਲਈਏ ਫਿਰ ਵੀ ਬਚ ਜਾਣੇ ਹੈ। ਅਜੇ ਹੋਰ ਵੀ ਹੈਗੀ ਆ? ਨਹੀਂ, ਇਹ ਹੋਰ ਵੀ ਪਿੰਡਾਂ ਦੀ ਡਿਮਾਂਡ ਆ ਕਾਕਾ, ਇਹ ਕੱਲ ਆਪਾਂ ਨੂੰ ਉਹਨਾਂ ਵੀ ਆਖਿਆ ਵਾ। ਇਹ ਲਿਖੋ, ਇਹ ਜਿੰਨੇ ਕੁ ਪਿੰਡ ਆ ਟੋਲ ਦੇ ਲਾਗੇ ਲੱਗਦੇ, ਇਹਨਾਂ ਨੂੰ ਬੜੀ ਲੋੜ ਹੈ, ਕਰਨੀ ਪੈਣੀ ਆਪਾਂ ਨੂੰ। ਇੱਕ ਤੁਸੀਂ ਬਲਾਕ ਦੇ ਦਫ਼ਤਰ ਦੀ ਮੰਗ ਕੀਤੀ ਆ, ਇਹ ਵੀ ਮੈਂ ਚੈੱਕ ਕਰਾਇਆ ਵਾ। ਇਹਨੂੰ ਜੇ ਤੇ ਵੇਖੋ ਬਿਲਡਿੰਗ, ਤੁਸੀਂ ਕਹਿੰਦੇ ਸਾਡੇ ਕੋਲ ਬਿਲਡਿੰਗ ਹੈਗੀ ਆ, ਪਰ ਇਹ ਵੀ ਵੇਖ ਲਓ ਗੱਡੀਆਂ ਗੁੱਡੀਆਂ ਖਿਲਾਰ ਜੋਗਾ ਥਾਂ ਹੈਗਾ ਲਾਗੇ। ਚਲੋ ਇਹ ਵੀ ਕਰਾ ਦਿੰਦੇ ਆ, ਇਹ ਵੀ ਤੁਹਾਡਾ ਕਰਾ ਦਿੰਦੇ ਆ। ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਲੰਗਰ ਦੀ ਇਮਾਰਤ ਵਾਸਤੇ ਮਨਜੋਤ ਨੋਟ ਕਰ ਲਓ, ਇਹਨੂੰ ਵੀ ਗ੍ਰਾਂਟ ਪਾ ਦਿੰਦੇ ਆ। ਇੱਕ ਡਰੇਨ ਤੋਂ ਲੈ ਕੇ ਅੱਡੇ ਤੱਕ ਸਪੀਡ ਬ੍ਰੇਕਰ, ਇਹ ਤਾਂ ਤੁਸੀਂ ਆਪੇ ਕਰਾ ਲਓ। ਸਪੀਡ ਬ੍ਰੇਕਰ ਹੈ ਤੇ ਬੋਰਡ ਕਾਹਦਾ ਲਾਉਣਾ ਵਾ?
ਬੋਰਡ ਜਿਹੜੇ ਸਾਈਨ ਬੋਰਡ ਲੱਗੇ ਹੁੰਦੇ ਆ।
ਅੱਛਾ,
ਇਹ ਸ਼ੀਸ਼ੇ ਜਿਹੜੇ ਬੋਰਡਾਂ ਦੇ ਸ਼ੀਸ਼ੇ ਲੱਗੇ ਹੁੰਦੇ ਨਾ,
ਉਹ ਲਵਾ ਦੇਣੇ, ਇਹ ਵੀ ਲਵਾ ਦੇਣੇ, ਇਹ ਵੀ ਲਵਾ ਦੇਣੇ। ਇੱਕ ਰਸਤਾ ਜਗੀਰ ਸਿੰਘ ਮੈਨੇਜਰ ਵਾਲਾ 900 ਮੀਟਰ ਆ, ਤੇ ਵੀ ਪਾ ਦਿਓ, ਕਰਾ ਦਿਓ ਇਹਦਾ ਵੀ ਕੰਮ। ਹਾਂ ਤੇ ਕਰ ਦੋ, ਤੁਹਾਨੂੰ ਪੈਸੇ ਦੇ ਦਿੰਦੇ ਭਰਾਵਾ। ਹਾਂ,
ਪੈਸੇ ਦੇ ਕੇ ਜਾਂ
ਪੈਸੇ ਤੇ ਉਹ ਪਿਛਲੇ ਪਿੰਡੇ ਵਾਲੇ ਲੈ ਲਏ ਆ ਤੇ ਮੇਰਾ ਤੇ ਮਨਪ੍ਰੀਤ ਬਾਦਲ ਵਾਂਗੂ ਖਜ਼ਾਨਾ ਹੀ ਖਾਲੀ ਹੋ ਗਿਆ ਹੁਣ। ਹੈਂ? ਤੁਸੀਂ ਮਨਜੋਤ ਜੀ ਨੋਟ ਕਰੋ, ਆਪਾਂ ਨੂੰ ਜਿਹੜੀ ਗ੍ਰਾਂਟ ਆਉਣੀ ਆ ਉਹਦੇ ਵਾਸਤੇ 10 ਲੱਖ ਬੜਾ।
ਨਹੀਂ, ਬਹੁਤ।
ਕਿੰਨਾ?
ਗੈਲਰੀ ਨੂੰ ਵੇਖ ਲਓ, ਉਸ ਹਿਸਾਬ ਨਾਲ ਐਲਾਨ ਕਰ ਦਿਓ। ਇਹ ਵੋਟਾਂ ਵੇਖ।
ਮਨਜੋਤ, ਇਹ ਨੋਟ ਕਰ ਲਾ, ਜਿਹੜੇ ਹੁਣ ਆਪਣੀ ਗ੍ਰਾਂਟ ਆਉਣੀ ਆ, ਚਲੋ 20 ਲੱਖ ਰੁਪਈਆ ਮੈਂ ਤੁਹਾਡੇ ਨਗਰ ਨੂੰ ਐਤਕੀਂ ਪਾ ਦਾਂ, ਕਿਉਂਕਿ ਪਰ ਕੰਮ ਇਮਾਨਦਾਰੀ ਨਾਲ ਕਰਾਇਓ। ਜਦੋਂ ਤੁਸੀਂ ਇਸ ਤਰ੍ਹਾਂ ਮੈਨੂੰ ਕਹਿੰਦੇ ਜੇ ਨਾ ਵੇਰ ਕੇ ਜੇ ਸਾਨੂੰ 20 ਚਾਹੀਦਾ, ਮੈਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਤੁਸੀਂ ਚੰਗੇ ਕੰਮ ਕਰਾਉਣ ਵਾਲੇ ਬੰਦਿਆਂ ਚ ਆਉਂਦੇ ਜੇ, ਤੇ ਚੰਗਾ ਕੰਮ ਕਰਾਓਗੇ ਤੇ ਮੇਰੇ ਮਨ ਨੂੰ ਵੀ ਖੁਸ਼ੀ ਹੋਊਗੀ। ਸੋ ਇਹ ਪਿੰਡ ਆਪਣਾ ਜਿਹੜਾ ਪਛੜਿਆ ਵਾ, ਇਹ ਤਰੱਕੀ ਕਰੇ। ਚਲੋ, ਮੈਂ ਦੂਜੀਆਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ।
ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਪਰਮਜੀਤ ਸਿੰਘ ਜੀ ਮੱਤੇਵਾਲ ਜੀ।
ਹਾਂਜੀ, ਅੱਜ ਕੀ ਪ੍ਰੋਗਰਾਮ ਕੀਤਾ ਜੀ?
ਅੱਜ ਦਾ ਪ੍ਰੋਗਰਾਮ ਪੰਜਾਬ ਸਰਕਾਰ ਦਾ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਆ, ਤੇ ਉਹ ਮੁਹਿੰਮ ਦੇ ਅਧੀਨ ਸਾਡੇ ਸਰਦਾਰ ਤਲਬੀਰ ਸਿੰਘ ਗਿੱਲ ਹਲਕਾ ਇੰਚਾਰਜ ਆਏ ਮੱਤੇਵਾਲ ਵਿੱਚ, ਤੇ ਉਹਨਾਂ ਨੇ ਸਾਰੀ ਸੰਗਤ ਨੂੰ ਸੰਬੋਧਨ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ ਡਟ ਕੇ ਸਾਥ ਦੇਣ ਦਾ ਜਿਹੜਾ ਉਹ ਤਹੱਈਆ ਕੀਤਾ।
ਕੀ ਸਾਥ ਦਊਗੀ ਪੰਚਾਇਤ?
ਪੰਚਾਇਤ, ਸਮੁੱਚੀ ਪੰਚਾਇਤ, ਸਾਡੇ ਮੋਹਤਬਰ ਸੱਜਣ ਸਾਰੇ ਇਸ ਗੱਲ ਦੇ ਉੱਤੇ ਪਹਿਲਾਂ ਤੋਂ ਹੀ ਪਾਬੰਦ ਆ। ਜਿਹੜੀ ਸਾਡੀ ਸਰਪੰਚੀ ਆਈ ਆ, ਉਹ ਵੀ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਉਣ ਕਰਕੇ ਹੀ ਆਈ।
ਤੇ ਹੋਰ ਕੋਈ ਵਿਕਾਸ ਦੀ ਅੱਜ ਕੋਈ ਹੈ ਪ੍ਰੋਗਰਾਮ ਵਿਕਾਸ ਦਾ ਕੋਈ?
ਵਿਕਾਸ ਦੀਆਂ ਗੱਲਾਂ ਦੇ ਨਾਲ ਤਲਬੀਰ ਸਿੰਘ ਗਿੱਲ ਨੇ ਵਿਕਾਸ ਦੀ ਮੱਤੇਵਾਲ ਦੇ ਵਿੱਚ ਹਨੇਰੀ ਚੜ੍ਹਾ ਦਿੱਤੀ ਆ। ਉਹਨਾਂ ਨੇ ਇੱਕ ਸਟੇਡੀਅਮ ਸਾਨੂੰ ਮੱਤੇਵਾਲ ਨੂੰ ਦਿੱਤਾ ਆ। 24 ਘੰਟੇ ਜਿਹੜਾ ਆ ਹਸਪੀਟਲ ਅਪਗ੍ਰੇਡ ਕਰਨ ਵਾਸਤੇ ਉਹਨਾਂ ਨੇ ਕਿਹਾ ਆ, ਸਟੇਡੀਅਮ ਬਣੂਗਾ, 24 ਘੰਟੇ ਹਸਪਤਾਲ ਬਣੂਗਾ। ਇੱਕ ਸਾਡੇ ਮੱਤੇਵਾਲ ਵਿੱਚ ਤਹਿਸੀਲ ਦੀ ਬਹੁਤ ਲੋੜ ਸੀ। ਉਹਨਾਂ ਜਿਹੜੀਆਂ ਨਵੀਆਂ ਤਹਿਸੀਲਾਂ ਆ ਰਹੀਆਂ, ਉਹ ਸਬ ਤਹਿਸੀਲਾਂ ਨੂੰ ਮੱਤੇਵਾਲ ਨੂੰ ਦੇਣ ਲਈ ਵਾਅਦਾ ਕੀਤਾ।
ਠੀਕ, ਧੰਨਵਾਦ। ਹਾਂਜੀ ਸਰ, ਕੀ ਪ੍ਰੋਗਰਾਮ ਆ?
ਅੱਜ ਦਾ ਪ੍ਰੋਗਰਾਮ ਹੈ ਡਾਕਟਰ ਦਵਿੰਦਰ ਸਿੰਘ ਮੱਤੇਵਾਲ। ਅੱਜ ਦਾ ਜੋ ਸਰਕਾਰ ਨੇ ਪ੍ਰੋਗਰਾਮ ਲਿਖੇ ਹੋਏ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ ਵਿੱਚ ਸਰਦਾਰ ਤਲਬੀਰ ਸਿੰਘ ਗਿੱਲ, ਆਮ ਆਦਮੀ ਪਾਰਟੀ ਹਲਕਾ ਇੰਚਾਰਜ, ਉਹਨਾਂ ਨੇ ਸਾਡੇ ਪਿੰਡ ਪ੍ਰੋਗਰਾਮ ਰੱਖਿਆ ਸੀ। ਤੇ ਪ੍ਰੋਗਰਾਮ ਲਿਖਣ ਵਾਸਤੇ ਸਾਰੀ ਪੰਚਾਇਤ ਨੇ ਤਹੱਈਆ ਕੀਤਾ ਹੈ, ਪ੍ਰਣ ਕੀਤਾ ਹੈ ਕਿ ਨਾ ਕੋਈ ਨਸ਼ਾ ਵੇਚਣ ਵਾਲੇ ਦੀ ਮਦਦ ਕਰੇਗਾ। ਜਿਹਨੂੰ ਪਤਾ ਲੱਗ ਜਾਏਗਾ, ਉਹਨੂੰ ਆਪਾਂ ਫੜਾਵਾਂਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ ਵਾ, ਉਹਦਾ ਆਪਾਂ ਫ੍ਰੀ ਇਲਾਜ ਕਰਾਵਾਂਗੇ, ਕਿਉਂਕਿ ਸਾਡੇ ਪਿੰਡ ਦੀ ਪੰਚਾਇਤ ਜਿਹੜੀ ਆ, ਪਿਛਲੇ 60-65 ਸਾਲਾਂ ਤੋਂ ਬਾਅਦ ਚ ਹੋਂਦ ਵਿੱਚ ਆਈ ਆ, ਕਿਉਂਕਿ ਸਾਡੀ ਪੰਚਾਇਤ ਵੀ ਜਿਹੜੀ ਆ, ਉਹ ਨਸ਼ਿਆਂ ਦੇ ਖਿਲਾਫ ਕਰਕੇ ਹੀ ਆਈ ਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਨਸ਼ਿਆਂ ਵਿਰੁੱਧ ਇੰਨਾ ਸੰਘਰਸ਼ ਕਦੀ ਨਹੀਂ ਕੀਤਾ, ਨਾ ਕੋਈ ਬਿਗਲ ਹੀ ਵਜਾਇਆ। ਉਹ ਵੋਟ ਰਾਜ ਆ, ਕੋਈ ਇੰਨਾ ਬੁਰਾ ਨਹੀਂ ਬਣਦਾ। ਸਰਦਾਰ ਗਿੱਲ ਸਾਹਿਬ ਇਹ ਵੀ ਸਾਨੂੰ ਪ੍ਰਣ ਕਰਕੇ ਗਏ ਆ, ਮੈਂ ਕਿਸੇ ਦੇ ਮਗਰ ਨਹੀਂ ਜਾਊਂਗਾ, ਨਾ ਤੁਸੀਂ ਜਾਇਓ। ਇਹ ਕਰਕੇ ਅਸੀਂ ਤੇ ਸਾਰਿਆਂ ਨੇ ਤਹੱਈਆ ਕੀਤਾ ਵਾ ਕਿ ਆਪਾਂ ਮੱਤੇਵਾਲ ਨੂੰ ਨਸ਼ਾ ਮੁਕਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਜੀ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਪਿੰਡ ਮੱਤੇਵਾਲ। ਅੱਜ ਸਰਦਾਰ ਤਲਬੀਰ ਸਿੰਘ ਜੀ ਗਿੱਲ ਪਿੰਡ ਮੱਤੇਵਾਲ ਯੁੱਧ ਨਸ਼ਿਆਂ ਵਿਰੁੱਧ ਜੋ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਉਹਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਅੱਜ ਪਿੰਡ ਨੂੰ ਲਾਮਬੰਦ ਕੀਤਾ ਕਿ ਉਹ ਪਿੰਡ ਵਿੱਚ ਕੋਈ ਵੀ ਕਿਸੇ ਕਿਸਮ ਦਾ ਕੋਈ ਨਸ਼ਾ ਵੇਚਦਾ ਤੇ ਉਹਨੂੰ ਪੁਲਿਸ ਦੇ ਐਸਐਚਓ ਸਾਹਿਬ ਨੂੰ ਦੱਸਿਆ ਜਾਵੇ ਜਾਂ ਮੇਰੇ ਧਿਆਨ ਵਿੱਚ ਲਿਆਂਦਾ ਜਾਵੇ। ਅਸੀਂ ਸਮੁੱਚੀ ਪੰਚਾਇਤ, ਸਾਡੇ ਸਰਪੰਚ ਹਰਪਾਲ ਸਿੰਘ ਜੀ, ਅਸੀਂ ਅੱਜ ਇਹ ਪ੍ਰਣ ਕੀਤਾ ਵੀ ਅਸੀਂ ਪਿੰਡ ਵਿੱਚ ਕਿਸੇ ਵੀ ਮਾੜੇ ਅਨਸਰ ਜੋ ਕੋਈ ਨਸ਼ਾ ਵੇਚਦਾ ਜਾਂ ਕੋਈ ਕਰਦਾ ਆ, ਆਪਾਂ ਉਹਦੀ ਜ਼ਮਾਨਤ ਨਹੀਂ ਦੇਣੀ, ਨਾ ਹੀ ਉਹਦੇ ਮਗਰ ਥਾਣੇ ਵਿੱਚ ਜਾਣਾ ਹੈ। ਤੇ ਉਹਨਾਂ ਨੇ ਵਿਕਾਸ ਪੱਖੋਂ ਅੱਜ ਮੱਤੇਵਾਲ ਨੂੰ 20 ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰ ਦਿੱਤੀ ਹੈ। ਬਾਬੇ ਜੀਵਨ ਸਿੰਘ ਜੀ ਗੁਰਦੁਆਰੇ ਨੂੰ ਲੈਂਟਰ ਦੀ ਲੰਗਰ ਵਾਸਤੇ ਇੱਕ ਬਿਲਡਿੰਗ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਤੇ ਹਸਪਤਾਲ ਨੂੰ ਅਪਗ੍ਰੇਡ ਕਰ ਦਿੱਤਾ ਗਿਆ ਹੈ। ਤੇ ਜੋ ਇੱਥੇ ਬਲਾਕ ਜੋ ਮੱਤੇਵਾਲ ਆ, ਹੁਣ ਮੱਤੇਵਾਲ ਵਿੱਚ ਹੋ ਜਾਏਗਾ, ਜੋ ਅੱਗੇ ਤਰਸਿੱਕੇ ਸੀ, ਉਹ ਮੱਤੇਵਾਲ ਵਿੱਚ ਬਲਾਕ ਉਹਨਾਂ ਨੇ ਲਿਆ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਮੱਤੇਵਾਲ ਜੋ ਅੱਜ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਅਸੀਂ ਸਾਰੀ ਹੀ ਪੰਚਾਇਤ ਨੇ ਪ੍ਰਣ ਕੀਤਾ ਹੈ, ਅਸੀਂ ਕਿਸੇ ਵੀ ਨਸ਼ੇ ਤਸਕਰ ਦੀ, ਮਤਲਬ ਨਸ਼ਾ ਵੇਚਣ ਵਾਲੇ ਦੀ ਸਾਥ ਨਹੀਂ ਦੇਵਾਂਗੇ ਤੇ ਨਾ ਹੀ ਕਿਸੇ ਦੇ ਮਗਰ ਜਾਵਾਂਗੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।